ਫੜਿਆ ਆ। ਮਾਨਯੋਗ ਸੀਪੀ ਸਾਹਿਬ ਦੀਆਂ ਇੰਸਟਰਕਸ਼ਨਾਂ ਮੁਤਾਬਕ ਔਰ ਸਾਡੇ ਏਡੀਸੀਪੀ ਵਨ ਸਾਹਿਬ ਡਾਕਟਰ ਮਹਿਤਾਬ ਸਿੰਘ ਹੋਰਾਂ ਦੀਆਂ ਇੰਸਟਰਕਸ਼ਨਾਂ ਮੁਤਾਬਕ ਇੱਕ ਸਬ ਇੰਸਪੈਕਟਰ ਸਾਡੇ ਭੁਪਿੰਦਰ ਸਿੰਘ ਨੇ ਆਈਸੀਪੀਪੀ ਅਨਗੜ੍ਹ, ਕੱਲ੍ਹ ਰਾਤ ਇਹਨਾਂ ਨੂੰ ਨੌ ਵਜੇ ਖਜ਼ਾਨਾ ਗੇਟ ਮੁਖਬਰੀ ਹੋਈ ਸੀ ਕਿ ਪੰਜ ਜਾਣੇ ਬੀ ਬਲੋਕ ਕੁਆਟਰਾਂ ਦੇ ਵਿੱਚ ਜਿਹੜੇ ਆ ਅਬੰਡਨ ਪਏ ਕੁਆਟਰਾਂ ਦੇ ਵਿੱਚ ਕੋਈ ਲੁੱਟ ਖੋਹ ਕਰਨ ਦੀ ਔਰ ਡਕੈਤੀ ਕਰਨ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਇਕੱਠੇ ਹੋਏ, ਜਿਹਦੇ 'ਤੇ ਭੁਪਿੰਦਰ ਨੇ ਉੱਥੇ ਰੇਡ ਕਰਕੇ ਅਤੇ ਪੰਜ ਦੋਸ਼ੀਆਂ ਨੂੰ ਜਿਹੜਾ ਵਾ ਕਾਬੂ ਕੀਤਾ ਆ, ਜਿਹਦੇ ਵਿੱਚ ਇੱਕ ਸਾਹਿਲ ਹੈ, ਰੋਹਿਤ, ਸਮਾਈਲ, ਸਾਹਿਲ ਉਰਫ ਸਾਲੂ ਅਤੇ ਕਮਲ ਉਰਫ ਕਾਲੂ। ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਆ ਔਰ ਇਹਨਾਂ ਕੋਲੋਂ ਇੱਕ ਪਿਸਟਲ ਮਿਲਿਆ ਬੱਤੀ ਬੋਰ ਦਾ ਜੀ, ਦੋ ਕਿਰਪਾਨਾਂ ਮਿਲੀਆਂ ਨੇ, ਦੋ ਦਾਤਰ ਮਿਲੇ ਨੇ ਜੀ। ਔਰ ਇਹ ਜਿਹੜੀ ਵਾਰਦਾਤ ਈ ਰਿਕਸ਼ਾ ਵਗੈਰਾ 'ਤੇ ਕਰਦੇ ਸੀ, ਉਹ ਈ ਰਿਕਸ਼ਾ ਵੀ ਇਹਨਾਂ ਕੋਲ ਬਰਾਮਦ ਹੋਇਆ। ਅਤੇ ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ ਵੀ ਇਹ ਪਹਿਲਾਂ ਜਿਹੜੀਆਂ ਵਾਰਦਾਤਾਂ ਇਹਨਾਂ ਨੇ ਕੀਤੀਆਂ ਨੇ ਵੀ ਰੇਲਵੇ ਸਟੇਸ਼ਨ ਤੋਂ ਈ ਰਿਕਸ਼ਾ ਦੇ ਵਿੱਚ ਸਵਾਰੀ ਨੂੰ ਬਿਠਾ ਕੇ ਅਤੇ ਬੀ ਬਲੋਕ ਵਾਲੇ ਪਾਸੇ ਲਿਆ ਕੇ ਅਤੇ ਉਹਨਾਂ ਤੋਂ ਲੁੱਟ ਖੋਹ ਕਰਦੇ ਸੀ। ਅਤੇ ਕੱਲ੍ਹ ਇਹਨਾਂ ਨੇ ਜਿਹੜੀ ਆ ਇਹ ਮੁਥੂਟ ਫਾਈਨੈਂਸ ਹੈਗੀ ਆਪਣੀ ਮਜੀਠ ਮੰਡੀ, ਉਹਨੂੰ ਲੁੱਟਣ ਦੀ ਇਹਨਾਂ ਦੀ ਯੋਜਨਾ ਜਿਹੜੀ ਬਣਾ ਰਹੇ ਸੀ, ਉਹਦੇ ਵਿੱਚ ਇਹਨਾਂ ਕੋਲ ਉਹ ਉਸ ਏਰੀਏ ਦਾ ਨਕਸ਼ਾ ਵੀ ਮਿਲਿਆ ਆ ਅਤੇ ਬਾਕੀ ਇਹ ਬਰਾਮਦਗੀ ਹੋ ਗਈ। ਅਤੇ ਇਹ ਜਿਹੜੀ ਪਹਿਲਾਂ ਇਹਨਾਂ ਨੇ ਵਾਰਦਾਤ ਕੀਤੀ ਸੀ, ਉਹ ਇੱਕ ਆਰਮੀ ਦੇ ਵਿੱਚ ਫੌਜੀ ਹੈ ਜੀ, ਉਹਨੂੰ ਇਹਨਾਂ ਨੇ ਬਿਠਾਇਆ ਸੀ ਅਤੇ ਉਹਦੇ ਕੋਲ ਲੁੱਟ ਖੋਹ ਕੀਤੀ ਸੀ। ਦੋ ਮੋਬਾਈਲ ਖੋਹੇ ਸੀ, ਕੁਝ ਪੈਸੇ ਖੋਹੇ ਸੀ ਉਹਦੇ ਕੋਲ, ਜਿਹਦੇ ਵਿੱਚੋਂ ਇੱਕ ਮੋਬਾਈਲ ਰਿਕਵਰ ਹੋ ਗਿਆ ਆ ਔਰ ਬਾਕੀ ਜਿਹੜੇ ਆ ਉਹ ਰਿਕਵਰ ਕਰਨੇ ਬਾਕੀ ਆ। ਇਹਨਾਂ ਦੇ ਖਿਲਾਫ ਪਹਿਲਾਂ ਜਿਹੜਾ ਮੁਕੱਦਮਾ ਜਿਹੜਾ ਕੱਲ੍ਹ ਦਰਜ ਕੀਤਾ ਹੈ, ਇੱਕ ਸੌ ਪੰਦਰਾਂ ਨੰਬਰ ਮੁਕੱਦਮਾ ਆ ਅੰਡਰ ਸੈਕਸ਼ਨ ਤਿੰਨ ਸੌ ਨੜਿਨਵੇਂ ਚਾਰ ਸੌ ਦੋ ਆਈ ਪੀ ਸੀ, ਔਰ ਉਹਦੇ ਵਿੱਚ ਇਹਨਾਂ ਦੀ ਅਰੈਸਟ ਪਈ ਆ। ਫਰਦਰ ਇਹਨਾਂ ਕੋਲ ਪੁੱਛਗਿੱਛ ਜਾਰੀ ਆ। ਔਰ ਜਿਹੜਾ ਪਹਿਲਾਂ ਫੌਜੀ ਤੋਂ ਇਹਨਾਂ ਨੇ ਲੁੱਟ ਖੋਹ ਕੀਤੀ ਸੀ, ਉਹਦੇ ਉਹਦੇ ਸੰਬੰਧੀ ਇੱਕ ਸੌ ਦਸ ਨੰਬਰ ਮੁਕੱਦਮਾ ਪੱਚੀ ਪੰਜ ਦਾ ਸਾਡੇ ਕੋਲ ਤਿੰਨ ਸੌ ਉਨਾਸੀ ਬੀ ਦਾ ਦਰਜ ਹੈ।
ਉਹ ਵੀ ਇਸੇ ਥਾਣੇ 'ਚ ਹੀ ਦਰਜ?
ਉਹ ਵੀ ਇਸੇ ਥਾਣੇ 'ਚ ਹੀ ਦਰਜ ਹੈ ਜੀ। ਬੀ ਬਲੋਕ ਦੇ ਵਿੱਚ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਔਰ ਇਹ ਇਹਨਾਂ ਦਾ ਜਿਹੜਾ ਗੈਂਗ ਦਾ ਸਰਗਨਾ ਸਾਹਿਲ ਹੈ ਜੀ, ਸਾਹਿਲ ਦੇ ਖਿਲਾਫ ਪਹਿਲਾਂ ਵੀ ਲੁੱਟ ਖੋਹ ਦੇ ਪਰਚੇ ਦਰਜ ਹੈਗੇ ਆ। ਇੱਕ ਇਹ 'ਚ ਦੋਸ਼ੀ ਜਿਹੜਾ ਨੀਰਜ, ਉਹ ਅਜੇ ਭੱਜਿਆ ਹੋਇਆ, ਉਹ ਅਰੈਸਟ ਕਰਨਾ ਬਾਕੀ ਹੈ।
ਸਰ, ਰਹਿਣ ਵਾਲੇ ਕਿੱਥੋਂ ਦੇ ਨੇ?
ਇਹ ਲੋਕਲ ਹੀ ਰਹਿਣ ਵਾਲੇ ਆ ਜੀ, ਇੱਥੋਂ ਦੇ ਹਰੀਪੁਰਾ ਸਾਈਡ ਦੇ ਆ ਜੀ।
ਤੇ ਨਸ਼ੇ ਨੁਸ਼ੇ ਦੇ ਵੀ ਆਦੀ ਹੋ ਗਏ?
ਨਸ਼ਾ ਐਜ਼ it ਅਜੇ ਤਾਂ ਨਹੀਂ ਕੋਈ ਗੱਲ ਸਾਹਮਣੇ ਆਈ ਜੀ, ਫਿਰ ਵੀ ਉਹ ਵੈਰੀਫਾਈ ਕਰਾਂਗੇ ਜੀ ਉਸ ਨੂੰ।
ਸਾਹਿਲ ਤੇ ਨੀਰਜ
ਹਾਂਜੀ ਹਾਂਜੀ ਸਾਰੇ ਇਸ ਸਾਈਡ ਦੇ, ਹਰੀਪੁਰਾ ਇੱਧਰ ਅ, ਟਪਈ ਸਾਈਡ ਦੇ ਰਹਿਣ ਵਾਲੇ, ਡੈਮਗੰਜ ਸਾਈਡ ਦੇ ਰਹਿਣ ਵਾਲੇ।
ਤੇ ਸਰ, ਇਹ ਜ਼ਿਆਦਾ ਰੇਲਵੇ ਸਟੇਸ਼ਨ ਨੂੰ ਹੀ ਟਾਰਗੇਟ ਕਰਦੇ ਸੀ ਇਹ ਲੁੱਟ ਖੋਹ?
ਹਾਂਜੀ, ਇਹਨਾਂ ਦੀ ਪੁੱਛਗਿੱਛ 'ਚ ਤੇ ਇਹੀ ਆਇਆ, ਇਹਨਾਂ ਨੇ ਹੋਰ ਵੀ ਵਾਰਦਾਤਾਂ ਕੀਤੀਆਂ ਹੋਣਗੀਆਂ, ਕਿਉਂਕਿ ਇਹਨਾਂ ਦਾ ਅ, ਪਹਿਲੀ ਮੋਡਸ ਆਪਰੈਂਡੀ ਤੇ ਇਹੀ ਸੀ ਵੀ ਇਹ ਰੇਲਵੇ ਸਟੇਸ਼ਨ ਤੇ ਇਕੱਠੇ ਜਿੱਦਾਂ ਇੱਕ ਇੱਕ ਜਣਾ ਈ ਰਿਕਸ਼ਾ ਚਲਾਉਂਦਾ ਸੀ, ਈ ਰਿਕਸ਼ੇ ਦੇ ਵਿੱਚ ਸਵਾਰੀ ਨੂੰ ਬਿਠਾ ਲੈਣਾ, ਉਹਨੂੰ ਅ, ਆਪਣਾ ਜਿੱਧਰ ਨੂੰ ਉਹਨੇ ਜਾਣਾ ਉੱਧਰ ਨਹੀਂ ਲੈ ਕੇ ਜਾਣਾ, ਬੀ ਬਲੋਕ ਵਾਲੇ ਪਾਸੇ ਲੈ ਆਉਂਦੇ ਸੀ। ਰਸਤੇ ਦੇ ਵਿੱਚ ਦੋ ਚਾਰ ਬੰਦੇ ਵਿੱਚ ਜਿਹੜੇ ਇਹਨਾਂ ਦੇ ਸਾਥੀ ਸੀ ਉਹ ਬਹਿ ਜਾਂਦੇ ਸੀ, ਅੱਗੇ ਆ ਕੇ ਉਹਨੂੰ ਉਹਦੇ ਨਾਲ ਲੁੱਟ ਖੋਹ ਕਰ ਲੈਂਦੇ।
ਸਰ, ਹੁਣ ਤੱਕ ਕਿੰਨੇ ਮੁਕੱਦਮੇ ਜਿਹੜੇ ਇਹਨਾਂ ਉੱਤੇ ਦਰਜ ਹੈਗੇ ਆ?
ਇਹ ਇਹਨਾਂ ਕੋਲੋਂ ਇੱਕ ਤਾਂ ਇਹੀ ਮੁਕੱਦਮਾ ਜਿਹੜਾ ਆਪਾਂ ਦਰਜ ਕੀਤਾ ਆ, ਉਸ ਤੋਂ ਪਹਿਲਾਂ ਸਾਡਾ ਇੱਕ ਜਿਹੜਾ ਇੱਕ ਇਹਨਾਂ ਨੇ ਆਰਮੀ ਪਰਸਨ ਨੂੰ ਇਹਨਾਂ ਨੇ ਲੁੱਟਿਆ ਸੀ, ਉਹ ਪਰਚਾ ਦਰਜ ਆ, ਔਰ ਸਾਹਿਲ ਦੇ ਖਿਲਾਫ ਇੱਕ ਅ, ਥਾਣਾ ਏ ਡਿਵੀਜ਼ਨ ਦੇ ਵਿੱਚ ਪਰਚਾ ਦਰਜ ਹੈਗਾ ਆ। ਬਾਕੀ ਇਹਨਾਂ ਦੀ ਫਰਦਰ ਆਪਾਂ ਆਪਣਾ ਰਿਕਾਰਡ ਚੈੱਕ ਕਰ ਰਹੇ ਹਾਂ ਜੀ, ਜੇ ਕੋਈ ਹੋਏਗਾ ਪਰਚਾ ਤਾਂ ਫਿਰ ਉਹ।
ਕਿੰਨੀ ਏਜ ਹੈਗੀ ਹੈ ਸਰ ਇਹਨਾਂ ਦੀ?
ਇਹ ਸਾਰੇ ਛੋਟੀ ਉਮਰ ਦੇ ਆ ਜੀ, ਵੀਹ ਬਾਈ ਸਾਲ ਦੇ ਆ।
ਸਰ, ਬਰਾਮਦ ਕੀ ਕੀ ਹੋਇਆ ਇਹਨਾਂ ਕੋਲ?
ਬਰਾਮਦ ਇਹਨਾਂ ਕੋਲ ਇੱਕ ਬੱਤੀ ਬੋਰ ਦਾ ਪਿਸਟਲ ਬਰਾਮਦ ਹੋਇਆ ਜੀ, ਦੋ ਕਿਰਪਾਨਾਂ ਬਰਾਮਦ ਹੋਈਆਂ ਨੇ, ਦੋ ਦਾਤਰ ਬਰਾਮਦ ਹੋਏ ਆ ਔਰ ਇੱਕ ਨਕਸ਼ਾ ਬਰਾਮਦ ਹੋਇਆ ਮਲੂ- ਮਠੂਤ ਫਾਈਨਾਂਸ ਹੈਗੀ ਆ ਜਿਹੜੀ ਮਜੀਠ ਮੰਡੀ ਉਹਦੀ, ਤੇ ਇੱਕ ਮੋਬਾਈਲ ਜਿਹੜਾ ਇਹਨਾਂ ਨੇ ਫੌਜੀ ਤੋਂ ਖੋਇਆ ਸੀ ਉਹ ਬਰਾਮਦ ਹੋ ਗਿਆ।
ਇੱਕ ਮਿੰਟ।
ਦੂਸਰਾ ਮੋਬਾਈਲ ਜਿਹੜਾ ਆ ਉਹ ਨੀਰਜ ਕੋਲ ਆ, ਜਿਹੜਾ ਭਗੌੜਾ ਆ।